ਰਾਤ ਦਾ ਸਮਾਂ ਹੈ। ਪੰਜਾਬ ਦੇ ਇੱਕ ਮਸ਼ਹੂਰ ਮੈਰਿਜ ਪਲੇਸ ਦੇ ਵਿੱਚ ਲੱਗੀਆਂ ਸੋਹਣੀਆਂ ਚਮਚਮਾਂਦੀਆਂ ਲਾਈਟਾਂ ਸਭ ਦਾ ਧਿਆਨ ਆਪਣੀ ਵੱਲ ਖਿੱਚ ਰਹੀਆਂ ਹਨ। ਇਹਨਾਂ ਚਮਚਮਾਂਦੀਆਂ ਲਾਈਟਾਂ ਹੇਠਾਂ ਸੋਹਣੇ ਸੂਟ ਬੂਟ ਪਾ ਕੇ ਤਿਆਰ ਹੋ ਕੇ ਮਹਿਮਾਨ ਜਿਹੜੇ ਹਨ, ਇਸ ਵਿਆਹ ਦਾ ਆਨੰਦ ਲੈ ਰਹੇ ਹਨ। ਇੱਕ ਪਾਸੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਵੇਟਰ ਮਹਿਮਾਨਾਂ ਲਈ ਲੈ ਕੇ ਆ ਰਹੇ ਹਨ, ਦੂਜੇ ਪਾਸੇ ਸਟੇਜ ਤੋਂ ਆ ਰਹੀ ਗਾਣਿਆਂ ਦੀ ਆਵਾਜ਼ ਸਭ ਦਾ ਧਿਆਨ ਆਪਣੇ ਵੱਲ ਖਿੱਚ ਰਹੀ ਹੈ। ਲੋਕ ਨਾਲ ਨਾਲ ਤਾਂ ਚੰਗੇ ਖਾਣੇ ਦਾ ਆਨੰਦ ਲੈ ਰਹੇ ਹਨ, ਨਾਲ ਨਾਲ ਸਟੇਜ ਤੇ ਉਸ ਡੀਜੇ ਵਾਲੀ ਧੁਨ ਤੇ ਨੱਚਦੀਆਂ ਆਰਕੈਸਟਰਾ, ਜੋ ਕਿ ਚਮਕੀਲੇ ਭੜਕੀਲੇ ਕੱਪੜੇ ਪਾ ਕੇ ਅਤੇ ਲੋਕਾਂ ਦਾ ਆਪਣੇ ਠੁਮਕਿਆਂ ਦੇ ਨਾਲ, ਆਪਣੇ ਸਟੈਪ ਦੇ ਨਾਲ ਮਨੋਰੰਜਨ ਕਰ ਰਹੀਆਂ ਹਨ। ਥੱਲੇ ਕਈ ਮਹਿਮਾਨ ਵੀ ਨੱਚ ਰਹੇ ਹਨ ਅਤੇ ਕੁਝ ਲੋਕ ਆਪਣੇ ਪੈਸੇ ਦਾ ਦਿਖਾਵਾ ਕਰਨ ਦੇ ਲਈ ਸਟੇਜ ਤੇ ਚੜ੍ਹ ਕੇ ਉਹਨਾਂ ਨਚਾਰਾਂ ਦੇ ਉੱਪਰੋਂ ਪੈਸੇ ਵਾਰ ਰਹੇ ਹਨ। ਉਹ ਕੁੜੀਆਂ ਜੋ ਸ਼ਾਇਦ ਪਤਾ ਨਹੀਂ ਕਿਸ ਮਜਬੂਰੀ ਦੇ ਨਾਲ, ਕਿਸ ਵਜ੍ਹਾ ਦੇ ਨਾਲ ਉੱਥੇ ਨੱਚ ਰਹੀਆਂ ਹਨ, ਕਿਸੇ ਨੂੰ ਉਹਨਾਂ ਦੀ ਪਰਵਾਹ ਨਹੀਂ ਹੈ। ਸਭ ਲੋਕ ਬਸ ਉਹਨਾਂ ਨੱਚਦੀਆਂ ਕੁੜੀਆਂ ਨੂੰ ਵਸਤੂ ਸਮਝ ਕੇ ਉਹਨਾਂ ਦੇ ਉੱਪਰੋਂ ਪੈਸੇ ਉਛਾਲ ਰਹੇ ਹਨ ਅਤੇ ਆਪਣਾ ਦਿਖਾਵਾ ਕਰ ਰਹੇ ਹਨ। ਨਾਲ ਥੋੜੀ ਹੀ ਦੂਰ ਤੇ ਨਵਾਂ ਵਿਆਹਿਆ ਲਾੜਾ ਅਤੇ ਲਾੜੀ ਸੋਫੇ ਤੇ ਬੈਠੇ ਹਨ ਅਤੇ ਸਾਰੇ ਲੋਕ ਉਹਨਾਂ ਦੀਆਂ ਤਸਵੀਰਾਂ ਖਿੱਚ ਰਹੇ ਹਨ। ਐਸੇ ਸਭ ਤੜਕਦੇ ਭੜਕਦੇ ਮਾਹੌਲ ਦੇ ਵਿੱਚ ਇੱਕ ਸਾਦਾ ਸ਼ਖਸ ਵੀ ਨਜ਼ਰ ਆ ਰਿਹਾ ਹੈ, ਜੋ ਕਿ ਹੁਣੇ ਹੀ ਮੈਰਿਜ ਪਲੇਸ ਦੇ ਵਿੱਚ ਆਇਆ ਹੈ। ਦੇਖਣ ਦੇ ਵਿੱਚ ਹੀ ਲੱਗ ਰਿਹਾ ਹੈ ਵੀ ਇਹ ਕਿਸੇ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਹੈ। ਗਲੇ ਦੇ ਵਿੱਚ ਪੀਲੇ ਰੰਗ ਦਾ ਪਰਨਾ, ਸਿਰ ਤੇ ਨੀਲੀ ਦਸਤਾਰ ਅਤੇ ਚਿੱਟਾ ਚੋਲਾ ਪਾਏ ਇਹ ਗ੍ਰੰਥੀ ਸਿੰਘ ਆਪਣੇ ਨਾਲ ਦੇ ਕੁਝ ਸਾਥੀਆਂ ਦੇ ਨਾਲ ਮੈਰਿਜ ਪਲੇਸ ਦੇ ਵਿੱਚ ਆਇਆ ਹੈ। ਸ਼ਾਇਦ ਇਹ ਉਹੀ ਗ੍ਰੰਥੀ ਸਿੰਘ ਹੈ ਜਿਸ ਨੇ ਇਹਨਾਂ ਦੇ ਚੰਗੇ ਭਵਿੱਖ ਦੇ ਲਈ ਅਰਦਾਸ ਕੀਤੀ ਅਤੇ ਸ਼ਾਇਦ ਲਾਵਾਂ ਵੀ ਪੜ੍ਹੀਆਂ ਸਨ। ਲੇਕਿਨ ਇੱਥੇ ਪਹੁੰਚ ਕੇ ਗ੍ਰੰਥੀ ਸਿੰਘ ਜਿਹੜਾ ਹੈ, ਪਹਿਲਾਂ ਤਾਂ ਆਪਣੇ ਆਸ-ਪਾਸ ਦੇਖਦਾ ਹੈ। ਉਸ ਨੂੰ ਇਹ ਸ਼ੋਰ ਸ਼ਰਾਬਾ, ਇਹ ਚਮਕਦੀਆਂ ਭੜਕਦੀਆਂ ਚੀਜ਼ਾਂ ਬਿਲਕੁਲ ਪਸੰਦ ਨਹੀਂ ਸਨ, ਉਹ ਵੀ ਰਾਤ ਦੇ ਸਮੇਂ, ਕਿਉਂਕਿ ਸਵੇਰੇ ਜਲਦੀ ਉੱਠਣਾ ਹੁੰਦਾ ਹੈ ਤਾਂ ਘੱਟ ਹੀ ਰਾਤ ਨੂੰ ਜਿਹੜਾ ਹੈ ਬਾਹਰ ਜਾਈਦਾ ਹੈ। ਲੇਕਿਨ ਪਰਿਵਾਰ ਦੀ ਖਾਸ ਫਰਮਾਇਸ਼ ਤੇ, ਪਰਿਵਾਰ ਦੇ ਵਾਰ-ਵਾਰ ਬੁਲਾਉਣ ਤੇ ਗ੍ਰੰਥੀ ਸਿੰਘ ਉਹਨਾਂ ਦਾ ਮਾਣ ਰੱਖਣ ਦੇ ਲਈ ਇੱਥੇ ਆ ਗਿਆ ਹੈ। ਇੱਥੇ ਪਹੁੰਚ ਕੇ ਉਸ ਨੂੰ ਦਿਖ ਰਿਹਾ ਹੈ ਕਿਵੇਂ ਜਿਹੜਾ ਹੈ ਲੋਕ ਆਪੋ ਆਪਣੇ ਵਿੱਚ ਵਿਅਸਤ ਹਨ, ਗੱਲਾਂ ਬਾਤਾਂ ਕਰ ਰਹੇ ਹਨ। ਸਭ ਪਾਸੇ ਖੁਸ਼ੀ ਦਾ ਮਾਹੌਲ ਹੈ, ਸਭ ਪਾਸੇ ਆਨੰਦ ਹੀ ਆਨੰਦ ਫੈਲਿਆ ਹੈ। ਸ਼ਰਾਬੀ ਸ਼ਰਾਬ ਦਾ ਨਜ਼ਾਰਾ ਲੈ ਰਹੇ ਹਨ ਅਤੇ ਜੋ ਲੋਕ ਆਰਕੈਸਟਰਾ ਨੂੰ ਦੇਖਣ ਆਏ ਸਨ, ਉਹ ਆਰਕੈਸਟਰਾ ਨੂੰ ਦੇਖ ਕੇ ਅਤੇ ਆਪਣਾ ਮਨ ਬਹਿਲਾ ਰਹੇ ਹਨ। ਐਸੇ ਸਭ ਦੇ ਵਿਚਕਾਰ ਜਿਵੇਂ ਹੀ ਕੁਝ ਖਾਣਾ ਪੀਣਾ ਕਰਕੇ ਗ੍ਰੰਥੀ ਸਿੰਘ ਉੱਥੋਂ ਜਾਣ ਲੱਗਿਆ, ਅਚਾਨਕ ਉਸ ਦੀ ਨਿਗਾਹ ਸਟੇਜ ਤੇ ਨੱਚਦੀ ਇੱਕ ਕੁੜੀ ਦੇ ਵੱਲ ਪਈ। ਲਾਲ ਰੰਗ ਦਾ ਉਸ ਦਾ ਸੂਟ ਸਭ ਦਾ ਧਿਆਨ ਆਪਣੇ ਵੱਲ ਖਿੱਚ ਰਿਹਾ ਹੈ। ਉਸ ਦੇ ਠੁਮਕੇ, ਉਸ ਦੇ ਸਟੈਪ ਬਾਕੀਆਂ ਨਾਲੋਂ ਕਾਫੀ ਵੱਖਰੇ ਹਨ, ਜਿਵੇਂ ਕਿ ਕਿਸੇ ਮਜਬੂਰੀ ਵਸ਼ ਇਹ ਕੰਮ ਕਰ ਰਹੀ ਹੋਵੇ। ਲੇਕਿਨ ਉਸ ਗ੍ਰੰਥੀ ਸਿੰਘ ਦਾ ਧਿਆਨ ਨਾ ਤਾਂ ਉਸ ਦੇ ਕੱਪੜਿਆਂ ਵੱਲ ਹੈ, ਨਾ ਹੀ ਉਸ ਦੇ ਨੱਚਣ ਦੇ ਤਰੀਕੇ ਵੱਲ।
ਉਸ ਦਾ ਧਿਆਨ ਗਿਆ ਉਸ ਦੇ ਮਾਸੂਮ ਚਿਹਰੇ ਵੱਲ। ਇਹ ਚਿਹਰਾ ਕੁਝ ਜਾਣਿਆ ਪਹਿਚਾਣਿਆ ਲੱਗ ਰਿਹਾ ਹੈ। ਨਾਲਦਿਆਂ ਨੂੰ ਕਹਿ ਕੇ ਉਹ ਸਟੇਜ ਦੇ ਵੱਲ ਵਧਦਾ ਹੈ। ਸਾਰਿਆਂ ਨੂੰ ਲੱਗ ਰਿਹਾ ਹੈ ਵੀ ਬਾਬਾ ਆਰਕੈਸਟਰਾ ਵਾਲੇ ਸਟੇਜ ਦੇ ਕੋਲ ਕਿਉਂ ਜਾ ਰਿਹਾ ਹੈ, ਲੇਕਿਨ ਜਿਵੇਂ ਹੀ ਕੋਲ ਪਹੁੰਚਿਆ, ਬੜੇ ਧਿਆਨ ਦੇ ਨਾਲ ਉਸ ਔਰਤ ਦਾ, ਉਸ ਲੜਕੀ ਦਾ ਚਿਹਰਾ ਦੇਖਿਆ ਹੈ ਨਾ, ਹੋਸ਼ ਉੱਡ ਗਏ ਹਨ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਉਹ ਲੜਕੀ, ਉਹ ਉਸਦੀ ਭੈਣ ਜਿਸ ਦੇ ਵਾਸਤੇ ਉਸਨੇ ਗੁਰੂ ਘਰ ਦੀ ਗੋਲਕ ਤੋਂ ਵੀ ਚੋਰੀ ਕੀਤੀ, ਗੁਰੂ ਘਰ ਦੀ ਗੋਲਕ ਤੋਂ ਪੈਸੇ ਚੁੱਕ ਕੇ ਜਿਸਨੇ ਆਪਣੀ ਭੈਣ ਦਾ ਜਿਹੜਾ ਹੈ ਵਿਆਹ ਕੀਤਾ ਵੀ ਉਸ ਦਾ ਭਵਿੱਖ ਸੁਖਾਵਾਂ ਹੋਵੇਗਾ, ਅੱਜ ਉਸੇ ਨੂੰ ਆਰਕੈਸਟਰਾ ਵਾਲੀ ਵਿੱਚ ਨੱਚਦਾ ਦੇਖ ਹੋਸ਼ ਉੱਡ ਗਏ ਹਨ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੈ। ਇੱਕਦਮ ਆਪਣੇ ਆਪ ਨੂੰ ਸੰਭਾਲਿਆ ਹੈ, ਡਿੱਗਣ ਲੱਗਾ ਹੈ, ਲੇਕਿਨ ਕਿਸੇ ਤਰ੍ਹਾਂ ਆਪਣੇ ਪੈਰਾਂ ਤੇ ਖੜਾ ਹੈ। ਜੀ ਕਰਦਾ ਹੈ ਵੀ ਮੈਂ ਸਾਰਾ ਕੁਝ ਬੰਦ ਕਰਵਾ ਕੇ ਬਸ ਆਪਣੀ ਭੈਣ ਨੂੰ ਕਾਰਨ ਪੁੱਛਾਂ, ਕਿਉਂ, ਕੀ ਵਜ੍ਹਾ ਹੋ ਗਈ ਵੀ ਇਹ ਸਾਰਾ ਕੁਝ ਕਰਨਾ ਪਿਆ। ਅੱਜ ਉਸ ਦੀ ਪੱਗ, ਜਿਸ ਭੈਣ ਦੇ ਲਈ ਉਸਨੇ ਆਪਣਾ ਜ਼ਮੀਰ ਵੇਚਿਆ, ਅੱਜ ਉਸ ਦੀ ਪੱਗ ਵੀ ਖੇਰੂ ਖੇਰੂ ਹੋ ਗਈ ਹੈ। ਉਹੀ ਭੈਣ ਅੱਜ ਸਟੇਜ ਤੇ ਨੱਚ ਰਹੀ ਹੈ, ਸਟੇਜ ਤੇ ਠੁਮਕੇ ਲਗਾ ਰਹੀ ਹੈ। ਲੇਕਿਨ ਜਿਵੇਂ ਹੀ ਇਸ ਪ੍ਰੋਗਰਾਮ ਤੋਂ ਬਾਅਦ ਉਸਨੇ ਆਪਣੀ ਭੈਣ ਤੋਂ ਕਾਰਨ ਪੁੱਛਿਆ ਤਾਂ ਜੋ ਕਾਰਨ ਉਸਨੇ ਦੱਸਿਆ ਹੈ, ਜੋ ਉਸ ਦੇ ਨਾਲ ਬੀਤੀ ਹੈ, ਫਿਰ ਜੋ ਹੋਇਆ ਹੈ ਨਾ, ਉਹ ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹਾਂਜੀ ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਪਿੰਡ ਰਾਮਪੁਰ ਦੇ ਗੁਰਦੁਆਰਾ ਸਾਹਿਬ ਦੀਆਂ ਕੰਧਾਂ ਗੁਰਤੇਜ ਸਿੰਘ ਦੀ ਆਵਾਜ਼ ਵਿੱਚ ਗੂੰਜਦੀ ਗੁਰਬਾਣੀ ਨਾਲ ਹਰ ਰੋਜ਼ ਪਵਿੱਤਰ ਹੁੰਦੀਆਂ ਸਨ। ਛੋਟੀ ਉਮਰ ਦੇ ਵਿੱਚ ਹੀ ਮਾਂ-ਪਿਓ ਦਾ ਸਾਇਆ ਸਿਰ ਤੋਂ ਉੱਠ ਜਾਣ ਤੋਂ ਬਾਅਦ ਗੁਰਤੇਜ ਨੇ ਨਾ ਸਿਰਫ ਗੁਰੂ ਘਰ ਦੀ ਸੇਵਾ ਸੰਭਾਲੀ, ਬਲਕਿ ਆਪਣੀ 15 ਸਾਲ ਦੀ ਛੋਟੀ ਭੈਣ ਕਿਰਨਦੀਪ ਨੂੰ ਵੀ ਪਾਲਿਆ। ਉਸ ਲਈ ਸਿਰਫ ਇੱਕ ਭਰਾ ਨਹੀਂ ਸੀ, ਬਲਕਿ ਮਾਂ-ਪਿਓ ਦੋਵੇਂ ਸੀ। ਉਸ ਨੂੰ ਅੱਜ ਵੀ ਯਾਦ ਹੈ ਕਿਵੇਂ ਉਹ ਛੋਟੀ ਜਿਹੀ ਕਿਰਨ ਨੂੰ ਮੋਢਿਆਂ ਤੇ ਚੁੱਕ ਕੇ ਪਿੰਡ ਦਾ ਮੇਲਾ ਦਿਖਾਉਣ ਲੈ ਕੇ ਜਾਂਦਾ ਅਤੇ ਕਿਵੇਂ ਉਸਨੇ ਆਪਣੀ ਜੇਬ ਖਰਚੀ ਦੇ ਪੈਸਿਆਂ ਨਾਲ ਉਸ ਨੂੰ ਵਾਲੀਆਂ ਖਰੀਦ ਕੇ ਦਿੱਤੀਆਂ। ਉਸ ਨੂੰ ਆਪਣੇ ਪਿਤਾ ਜੀ ਦੇ ਆਖਰੀ ਸ਼ਬਦ ਵੀ ਯਾਦ ਸਨ, ਪੁੱਤਰ, ਤੇਰੀ ਭੈਣ ਹੁਣ ਤੇਰੀ ਜ਼ਿੰਮੇਵਾਰੀ ਹੈ, ਇਸ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਈਂ ਅਤੇ ਕਦੇ ਵੀ ਜੋ ਤੇਰੀ ਪੱਗ ਹੈ ਐਸਾ ਕੰਮ ਨਾ ਕਰੀਂ ਵੀ ਤੇਰੀ ਪੱਗ ਜਿਹੜੀ ਹੈ ਮਿੱਟੀ ਦੇ ਵਿੱਚ ਮਿਲ ਜਾਵੇ ਜਾਂ ਤੇਰੀ ਇੱਜ਼ਤ ਜਿਹੜੀ ਹੈ ਖੇਰੂ ਖੇਰੂ ਹੋ ਜਾਵੇ। ਬੰਦੇ ਲਈ ਉਸ ਦੀ ਇੱਜ਼ਤ, ਉਸ ਦਾ ਜ਼ਮੀਰ ਸਭ ਤੋਂ ਵੱਡਾ ਹੁੰਦਾ ਹੈ। ਕਦੇ ਵੀ ਇਹਨਾਂ ਦੋਹਾਂ ਦਾ ਸੌਦਾ ਕਦੇ ਨਾ ਕਰੀਂ, ਭਾਵੇਂ ਕੀਮਤ ਕਿੰਨੀ ਵੀ ਵੱਡੀ ਹੋਵੇ। ਗੁਰੂ ਤੇ ਭਰੋਸਾ ਰੱਖਣਾ ਹੈ, ਹਮੇਸ਼ਾ ਗੁਰੂ ਨੂੰ ਸਭ ਤੋਂ ਉੱਪਰ ਰੱਖਣਾ ਹੈ। ਲੇਕਿਨ ਸ਼ਾਇਦ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਗੁਰਦੁਆਰੇ ਤੋਂ ਮਿਲਣ ਵਾਲੀ ਛੋਟੀ ਤਨਖਾਹ ਦੇ ਨਾਲ ਉਹ ਆਪਣਾ ਅਤੇ ਕਿਰਨ ਦਾ ਢਿੱਡ ਪਾਲਦਾ ਅਤੇ ਉਸ ਨੂੰ ਪੜ੍ਹਾਉਂਦਾ। ਕਿਰਨ ਹੀ ਉਸ ਦੀ ਦੁਨੀਆ ਸੀ, ਉਸ ਦੀ ਸਾਰੀ ਪੂੰਜੀ। ਜਦੋਂ ਕਿਰਨ 20 ਸਾਲਾਂ ਦੀ ਹੋਈ ਤਾਂ ਸ਼ਹਿਰ ਦੇ ਇੱਕ ਚੰਗੇ ਖਾਂਦੇ ਪੀਂਦੇ ਘਰ ਤੋਂ ਉਸ ਦਾ ਰਿਸ਼ਤਾ ਆ ਗਿਆ।
ਮੁੰਡਾ ਹਰਮਨ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ ਅਤੇ ਪਰਿਵਾਰ ਦੀ ਚੰਗੀ ਜ਼ਮੀਨ ਜਾਇਦਾਦ ਵੀ ਸੀ। ਕਿਰਨ ਨੂੰ ਵੀ ਮੁੰਡਾ ਪਸੰਦ ਆ ਗਿਆ। ਗੁਰਤੇਜ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ। ਉਸ ਨੂੰ ਲੱਗਿਆ ਜਿਵੇਂ ਗੁਰੂ ਸਾਹਿਬ ਨੇ ਉਸ ਦੀ ਅਰਦਾਸ ਸੁਣ ਲਈ ਹੋਵੇ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਆਪਣੀ ਕਿਰਪਾ ਵਰਸਾਈ ਹੋਵੇ। ਪਰ ਉਸ ਦੀ ਖੁਸ਼ੀ ਉਦੋਂ ਫਿੱਕੀ ਪੈ ਗਈ ਜਦੋਂ ਮੁੰਡੇ ਵਾਲਿਆਂ ਨੇ ਵਿਆਹ ਧੂਮ-ਧਾਮ ਨਾਲ ਕਰਨ ਦੀ ਸ਼ਰਤ ਰੱਖ ਦਿੱਤੀ ਵੀ ਅਸੀਂ ਵੱਡੀ ਬਰਾਤ ਲੈ ਕੇ ਆਵਾਂਗੇ ਅਤੇ ਸਾਡੇ ਆਓ ਭਗਤ ਦੇ ਵਿੱਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ, ਸਾਡੀ ਆਓ ਭਗਤ ਚੰਗੀ ਹੋਣੀ ਚਾਹੀਦੀ ਹੈ। ਕਿਤੇ ਐ ਨਾ ਹੋਵੇ ਵੀ ਅਸੀਂ ਇੰਨੀ ਜ਼ਮੀਨ ਜਾਇਦਾਦ ਦੇ ਮਾਲਕ, ਸਾਡਾ ਮੁੰਡਾ ਜਿਹੜਾ ਹੈ ਨੌਕਰੀ ਲੱਗਿਆ ਹੈ ਅਤੇ ਤੁਸੀਂ ਸੇਵਾ ਨਾ ਕਰੋ ਢੰਗ ਤਰ੍ਹਾਂ, ਰਿਸ਼ਤੇਦਾਰਾਂ ਦੇ ਸਾਹਮਣੇ ਨੱਕ ਵਢਾ ਦਿਓ, ਇਹ ਕੰਮ ਚੱਲਣਾ ਨਹੀਂ ਹੈ। ਤੇ ਪਹਿਲਾਂ ਅਸੀਂ ਖੋਲ੍ਹ ਕੇ ਰੱਖ ਦਿੰਦੇ ਹਾਂ ਵੀ ਸਾਡਾ ਜਿਹੜਾ ਵਿਆਹ ਹੈ ਉਹ ਧੂਮ ਧਾਮ ਨਾਲ ਹੋਣਾ ਚਾਹੀਦਾ ਹੈ, ਸਾਡਾ ਕੱਲਾ ਕਹਿਰਾ ਮੁੰਡਾ ਹੈ। ਹਰਮਨ ਦੀ ਮਾਂ ਨੇ ਗੱਲਾਂ ਗੱਲਾਂ ਦੇ ਵਿੱਚ ਕਿਹਾ, ਗ੍ਰੰਥੀ ਜੀ, ਸਾਡੇ ਤਾਂ ਖਾਨਦਾਨ ਦੇ ਵਿੱਚ ਸਾਰੇ ਵਿਆਹ ਸ਼ਹਿਰ ਦੇ ਸਭ ਤੋਂ ਵੱਡੇ ਪੈਲੇਸ ਦੇ ਵਿੱਚ ਹੁੰਦੇ ਹਨ। ਸਾਡੇ ਹਰਮਨ ਦੇ ਦੋਸਤ ਦਾ ਵਿਆਹ ਪਿਛਲੇ ਮਹੀਨੇ ਉਸੇ ਰੋਇਲ ਪੈਲੇਸ ਦੇ ਵਿੱਚ ਹੋਇਆ ਸੀ। ਕੀ ਰੌਣਕਾਂ ਸਨ, ਸਾਰਾ ਨਜ਼ਾਰਾ ਦੇਖਦੇ ਰਹਿ ਗਏ। ਬਾਕੀ ਤੁਸੀਂ ਸਿਆਣੇ ਹੋ। ਉਹਨਾਂ ਨੇ ਮੈਰਿਜ ਪਲੇਸ, ਵਧੀਆ ਖਾਣੇ ਅਤੇ ਮੋਟੇ ਸ਼ਗਨਾਂ ਦੀ ਇੱਕ ਲੰਬੀ ਲਿਸਟ ਗੁਰਤੇਜ ਦੇ ਹੱਥ ਫੜਾ ਦਿੱਤੀ, ਜਿਸ ਦਾ ਖਰਚਾ ਘੱਟੋ ਘੱਟ 10 ਤੋਂ 15 ਲੱਖ ਰੁਪਏ ਸੀ। ਇੱਕ ਸ਼ਾਮ ਜਦੋਂ ਗੁਰਤੇਜ ਐਸੇ ਚਿੰਤਾ ਦੇ ਵਿੱਚ ਡੁੱਬਿਆ ਸੀ, ਕਿਰਨ ਉਸ ਕੋਲ ਆਈ, ਵੀਰੇ ਤੂੰ ਫਿਕਰ ਨਾ ਕਰ, ਆਪਾਂ ਸਾਦਾ ਵਿਆਹ ਕਰ ਲਾਂਗੇ, ਸਾਨੂੰ ਕੋਈ ਪੈਲੇਸ ਨਹੀਂ ਚਾਹੀਦਾ। ਗੁਰਤੇਜ ਨੇ ਇੱਕ ਲੰਬਾ ਸਾਹ ਲਿਆ, ਨਹੀਂ ਨਹੀਂ ਮੇਰੀ ਭੈਣ, ਤੇਰੇ ਵਿਆਹ ਦੇ ਵਿੱਚ ਕੋਈ ਕਮੀ ਨਹੀਂ ਰਹਿਣ ਦਿਆਂਗਾ। ਜੇਕਰ ਪਿਤਾ ਜੀ ਹੁੰਦੇ ਤਾਂ ਉਹ ਵੀ ਇਹੀ ਚਾਹੁੰਦੇ। ਲੋਕ ਕੀ ਕਹਿਣਗੇ ਵੀ ਗ੍ਰੰਥੀ ਨੇ ਆਪਣੀ ਭੈਣ ਕੰਗਾਲਾਂ ਦੇ ਵਾਂਗ ਤੋਰ ਦਿੱਤੀ। ਸਮਾਜਿਕ ਦਬਾਅ ਉਸ ਤੇ ਹਾਵੀ ਸੀ। ਅਗਲੇ ਦਿਨ ਉਹ ਸਰਪੰਚ ਦੇ ਘਰ ਗਿਆ। ਸਰਪੰਚ ਨੇ ਕਿਹਾ, ਗੁਰਤੇਜ ਸਿਆਂ, ਗੱਲ ਤਾਂ ਤੇਰੀ ਠੀਕ ਹੈ, ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਹਨ, ਪਰ ਤੈਨੂੰ ਤਾਂ ਪਤਾ ਹੀ ਹੈ ਪਿਛਲੀ ਵਾਰ ਸਾਡੇ ਮੁੰਡੇ ਦੇ ਵਿਆਹ ਤੇ ਕਿੰਨਾ ਖਰਚਾ ਹੋ ਗਿਆ। ਹੱਥ ਜਰਾ ਤੰਗ ਹੈ, ਜੇਕਰ ਥੋੜਾ ਹੋਰ ਰੁਕ ਜਾਂਦਾ ਸ਼ਾਇਦ ਤੇਰੇ ਲਈ ਕੁਝ ਕਰ ਸਕਦੇ, ਲੇਕਿਨ ਹੁਣ ਮਾਫ ਕਰ, ਹੁਣ ਸਾਡੇ ਕੋਲ ਪੈਸੇ ਨਹੀਂ ਹਨ। ਪ੍ਰਧਾਨ ਸਾਹਿਬ ਦੇ ਘਰ ਗਿਆ ਤਾਂ ਉੱਥੋਂ ਵੀ ਆਹੀ ਜਵਾਬ ਮਿਲਿਆ ਵੀ ਤੈਨੂੰ ਤਾਂ ਪਤਾ ਹੈ ਬਾਬਾ, ਕੀ ਕਰੀਏ, ਸਾਡੇ ਵੀ ਹੱਥ ਇੰਨੇ ਖੁੱਲੇ ਨਹੀਂ ਹਨ। ਤੂੰ ਤਾਂ ਛੋਟੀ ਮੋਟੀ ਰਕਮ ਮੰਨਦਾ, 50,000 ਕੋਈ ਲੱਖ, ਤਾਂ ਫਿਰ ਵੀ ਸ਼ਾਇਦ ਅਸੀਂ ਥੋੜਾ ਬਹੁਤਾ ਸਹਾਰਾ ਲਗਾ ਦਿੰਦੇ। ਇੰਨਾ ਕੁ ਸ਼ਾਇਦ ਤਾਂ ਤੇਰੀ ਭੈਣ ਦੇ ਵਿਆਹ ਵਿੱਚ ਕਰਾਂਗਾ ਵੀ, ਲੇਕਿਨ ਇਸ ਤੋਂ ਵੱਧ ਮੇਰੇ ਕੋਲ ਨਹੀਂ ਹੋਣਾ। ਜੇ ਤੂੰ 15-20 ਲੱਖ ਦੀ ਗੱਲ ਕਰਦਾ ਹੈ, ਇਹ ਭਾਈ ਔਖਾ ਹੈ, ਇੰਨਾ ਸਾਡੇ ਕੋਲ ਨਹੀਂ ਹੋਣਾ। ਜਿੰਨਾ ਮੈਂ ਕਰ ਸਕਿਆ ਮੈਂ ਜ਼ਰੂਰ ਕਰਾਂਗਾ। ਤੂੰ ਵੀ ਤਾਂ ਸਾਡੇ ਵਾਸਤੇ ਕਿੰਨਾ ਕੁਝ ਕੀਤਾ ਹੈ, ਇੰਨੇ ਸਾਲ ਹੋ ਗਏ ਤੈਨੂੰ ਪਿੰਡ ਦੇ ਵਿੱਚ, ਇੰਨੇ ਸਾਲ ਹੋ ਗਏ ਤੈਨੂੰ ਗੁਰੂ ਘਰ ਸੇਵਾ ਕਰਦਿਆਂ ਨੂੰ, ਤੇਰੇ ਵਾਸਤੇ ਇੰਨਾ ਕਰ ਸਕਦਾ ਹਾਂ, ਲੇਕਿਨ ਇਸ ਤੋਂ ਜ਼ਿਆਦਾ ਦੀ ਉਮੀਦ ਨਾ ਰੱਖੀਂ। ਮੈਂ ਐਵੇਂ ਤੈਨੂੰ ਝੂਠੇ ਲਾਰੇ ਲਾਈ ਜਾਵਾਂ। ਜਿਹੜੀ ਗੱਲ ਹੈ ਭਾਈ ਤੇਰੇ ਸਾਹਮਣੇ ਹੈ। ਹਰ ਪਾਸਿਓਂ ਨਿਰਾਸ਼ਾ ਹੀ ਮਿਲੀ। ਇੱਕ ਦਿਨ ਗੁਰਦੁਆਰੇ ਦੇ ਵਿੱਚ ਮਾਤਾ ਗੁਰਬਚਨ ਕੌਰ, ਜੋ ਉਸ ਨੂੰ ਪੁੱਤਰਾਂ ਵਾਂਗ ਮੰਨਦੀ ਸੀ, ਉਸਨੇ ਕਿਹਾ, ਪੁੱਤਰ ਗੁਰਤੇਜ, ਮੈਂ ਸੁਣਿਆ ਸ਼ਹਿਰੋਂ ਰਿਸ਼ਤਾ ਆਇਆ ਹੈ ਕਿਰਨ ਦਾ, ਪਰ ਮੇਰਾ ਦਿਲ ਘਬਰਾਉਂਦਾ ਹੈ। ਸ਼ਹਿਰੀ ਲੋਕਾਂ ਦੇ ਚੋਜ ਬੜੇ ਹੁੰਦੇ ਹਨ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਈਂ, ਕਿਤੇ ਬਾਅਦ ਦੇ ਵਿੱਚ ਕੋਈ ਹੋਰ ਗੱਲ ਨਾ ਨਿਕਲੇ। ਦੇਖ, ਧੀਆਂ ਭੈਣਾਂ ਦੀ ਗੱਲ ਹੈ, ਐਵੇਂ ਸੋਚ ਵਿਚਾਰ ਕੇ ਚੱਲੀਦਾ ਹੁੰਦਾ ਹੈ। ਸਿਰਫ ਜ਼ਮੀਨ ਜਾਇਦਾਦ ਜਾਂ ਮੁੰਡਾ ਕੀ ਕਰਦਾ ਹੈ, ਆਹ ਦੇਖਣਾ ਕਾਫੀ ਨਹੀਂ ਹੁੰਦਾ, ਉਸ ਦਾ ਅੱਗਾ ਪਿੱਛਾ ਵੀ ਦੇਖੀਦਾ ਹੁੰਦਾ ਹੈ, ਕੀ ਕਰਦੇ ਹਨ ਅਤੇ ਕਿਵੇਂ ਜਿਹੜਾ ਹੈ ਇਹਨਾਂ ਦਾ ਵਿਵਹਾਰ ਹੈ, ਅਤੇ ਇਹਨਾਂ ਦੇ ਆਸ ਪੜੋਸ ਵਿੱਚੋਂ ਥੋੜੀ ਬਹੁਤੀ ਜਾਂਚ ਪੜਤਾਲ ਕਰ ਲਈ ਜਿੰਨੀ ਕੁ ਤੇਰੇ ਤੋਂ ਹੋਈ। ਗੁਰਤੇਜ ਸਿੰਘ ਨੇ ਹਾਮੀ ਭਰ ਦਿੱਤੀ, ਲੇਕਿਨ ਸ਼ਾਇਦ ਇਸ ਗੱਲ ਦੇ ਵੱਲ ਜ਼ਿਆਦਾ ਧਿਆਨ ਨਾ ਦਿੱਤਾ। ਉਸ ਦੇ ਮਨ ਦੇ ਵਿੱਚ ਤਾਂ ਚਿੰਤਾ ਸੀ ਵੀ ਕਿਸੇ ਨਾ ਕਿਸੇ ਤਰ੍ਹਾਂ ਮੈਂ ਜਿਹੜਾ ਹੈ ਆਪਣੀ ਭੈਣ ਦਾ ਵਿਆਹ ਜਿਹੜਾ ਹੈ ਉਹ ਵਧੀਆ ਤਰੀਕੇ ਨਾਲ ਕਰਨਾ ਹੈ। ਅੱਧੀ ਰਾਤ ਨੂੰ ਜਦੋਂ ਸਾਰਾ ਪਿੰਡ ਸੌਂ ਰਿਹਾ ਸੀ, ਗੁਰਤੇਜ ਗੁਰਦੁਆਰਾ ਸਾਹਿਬ ਦੇ ਅੰਦਰ ਗਿਆ। ਉਸਨੇ ਤਾਲਾ ਖੋਲ੍ਹਿਆ ਅਤੇ ਉਸ ਨੂੰ ਪਤਾ ਸੀ ਵੀ ਕਿਸ ਤਰੀਕੇ ਦੇ ਨਾਲ ਕੈਮਰਿਆਂ ਤੋਂ ਬਚਿਆ ਜਾ ਸਕਦਾ ਹੈ, ਕਿੱਥੇ ਕਿੱਥੇ ਕੈਮਰੇ ਹਨ ਅਤੇ ਕਿੱਥੇ ਨਹੀਂ ਹਨ ਅਤੇ ਕਿਵੇਂ ਜਿਹੜਾ ਹੈ ਕੈਮਰਿਆਂ ਨੂੰ ਬੰਦ ਕਰਨਾ ਹੈ। ਉਸਨੇ ਸਾਰੀ ਸਕੀਮ ਜਿਹੜੀ ਹੈ ਦਿਮਾਗ ਦੇ ਵਿੱਚ ਪਹਿਲਾਂ ਹੀ ਲਗਾ ਰੱਖੀ ਸੀ। ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਡਿੱਗ ਪਿਆ, ਉਹ ਬਾਂਹ ਮਾਰ ਕੇ ਰੋਣ ਲੱਗ ਪਿਆ, ਹੇ ਸੱਚੇ ਪਾਤਸ਼ਾਹ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਮੈਂ ਗੁਰੂ ਦਾ ਸੇਵਕ ਹੋ ਕੇ ਗੁਰੂ ਦੇ ਘਰ ਚੋਰੀ ਕਰਾਂ? ਨਹੀਂ, ਪਰ ਮੈਂ ਇੱਕ ਵੱਡਾ ਭਰਾ ਵੀ ਹਾਂ, ਪਿਤਾ ਜੀ ਨੂੰ ਦਿੱਤਾ ਬਚਨ ਕਿਵੇਂ ਤੋੜ ਦਿਆਂ? ਮੈਂ ਸਾਰੀ ਉਮਰ ਤੁਹਾਡੀ ਸੇਵਾ ਕੀਤੀ ਹੈ, ਤੁਹਾਡੇ ਨਾਂ ਦਾ ਆਸਰਾ ਲਿਆ ਹੈ, ਅੱਜ ਮੇਰੀ ਪੱਗ ਤੇਰੇ ਹੱਥ ਹੈ, ਮੇਰੀ ਭੈਣ ਦੀ ਖੁਸ਼ੀ ਮੇਰੇ ਲਈ ਸਭ ਕੁਝ ਹੈ, ਮੈਨੂੰ ਰਾਹ ਦਿਖਾ ਮਾਲਕਾ। ਉਹ ਘੰਟਿਆਂ ਬੱਧੀ ਉੱਥੇ ਅਰਦਾਸ ਕਰਦਾ ਰਿਹਾ, ਪਰ ਉਸਦੇ ਮਨ ਨੂੰ ਕੋਈ ਸ਼ਾਂਤੀ ਨਾ ਮਿਲੀ। ਉਸ ਦੀਆਂ ਨਜ਼ਰਾਂ ਵਾਰ-ਵਾਰ ਉਹ ਸਟੀਲ ਦੀ ਪਈ ਗੋਲਕ ਤੇ ਪਈਆਂ, ਜਿੱਥੇ ਅੱਜ ਹੀ ਇੱਕ ਮਾਈ ਨੇ ਵੱਡੀ ਰਕਮ ਜਿਹੜੀ ਹੈ 5-500 ਦੇ ਕਈ ਨੋਟਾਂ ਦੇ ਵਿੱਚ ਉਸ ਗੋਲਕ ਦੇ ਵਿੱਚ ਚੜਾਈ ਹੈ। ਸ਼ਾਇਦ ਉਹਨਾਂ ਦੀ ਕੋਈ ਵੱਡੀ ਮਨੌਤ ਪੂਰੀ ਹੋਈ ਹੋਵੇਗੀ ਅਤੇ ਇਲਾਕੇ ਦਾ ਵੱਡਾ ਗੁਰੂ ਘਰ ਹੋਣ ਦੇ ਨਾਤੇ ਇਸ ਗੋਲਕ ਦੇ ਵਿੱਚ ਅੱਗੇ ਹੀ ਕਾਫੀ ਮਾਇਆ ਹੁੰਦੀ ਸੀ। ਅੱਜ ਸ਼ਾਇਦ ਇਸ ਦੇ ਵਿੱਚ ਉਸ ਦੀ ਲੋੜ ਦੇ ਅਨੁਸਾਰ ਮਾਇਆ ਹੈ। ਸ਼ਾਇਦ ਹੋ ਸਕਦਾ ਹੈ ਇਸ ਦੇ ਵਿੱਚ ਕਾਫੀ ਪੈਸੇ ਹੋਣ ਅਤੇ ਬਾਕੀ ਕਾਫੀ ਪੈਸੇ ਉਸਨੇ ਪਹਿਲਾਂ ਵੀ ਜੋੜ ਰੱਖੇ ਸਨ। ਉਸਨੇ ਆਪਣਾ ਘਰ ਵੇਚ ਦਿੱਤਾ ਸੀ, ਜਿਸ ਦੇ ਨਾਲ ਉਸਦੀ ਕਾਫੀ ਮਦਦ ਹੋ ਗਈ ਸੀ, ਲੇਕਿਨ ਅਜੇ ਵੀ ਪੈਸੇ ਥੁੜਦੇ ਸਨ। ਸ਼ਾਇਦ ਉਹ ਸਾਹਮਣੇ ਪਈ ਸਟੀਲ ਦੀ ਗੋਲਕ ਉਸ ਦੀ ਪੱਗ ਨੂੰ ਬਚਾ ਸਕਦੀ ਹੈ, ਸ਼ਾਇਦ ਇਹੀ ਆਖਰੀ ਰਸਤਾ ਹੈ। ਲੇਕਿਨ ਕਰੇ ਤਾਂ ਕਰੇ ਕਿਵੇਂ, ਕਿਉਂਕਿ ਜਿੱਥੇ ਖਾਧਾ ਹੋਵੇ ਉਹ ਵੀ ਗੁਰੂ ਘਰ ਦੇ ਵਿੱਚ। ਅਜਿਹਾ ਕੰਮ ਇੱਕ ਧਾਰਮਿਕ ਇਨਸਾਨ ਦੇ ਲਈ ਸਭ ਤੋਂ ਮੁਸ਼ਕਲ ਹੁੰਦਾ ਹੈ। ਘੰਟਿਆਂ ਤੱਕ ਉੱਥੇ ਹੀ ਸੋਚਦਾ ਰਹਿੰਦਾ ਹੈ। ਉਸ ਦੀਆਂ ਨਜ਼ਰਾਂ ਵਾਰ-ਵਾਰ ਉੱਥੇ ਹੀ ਆ ਰਹੀਆਂ ਸਨ। ਗੋਲਕ ਜੋ ਕਿ ਸੰਗਤ ਦੇ ਚੜਾਵੇ ਨਾਲ ਭਰੀ ਹੋਈ ਸੀ। ਇੱਕ ਪਲ ਦੇ ਲਈ ਉਸ ਦਾ ਦਿਲ ਕੰਬਿਆ, ਨਹੀਂ, ਇਹ ਪਾਪ ਮੈਂ ਨਹੀਂ ਕਰ ਸਕਦਾ, ਇਹ ਗੁਰੂ ਜੀ ਦੀ ਮਾਇਆ ਹੈ, ਸੰਗਤ ਦੀ ਸ਼ਰਧਾ ਹੈ, ਸੰਗਤ ਦਾ ਪੈਸਾ ਹੈ, ਇਹ ਸਾਰਾ ਕੁਝ ਮੇਰੇ ਲਈ ਠੀਕ ਨਹੀਂ ਹੈ। ਐਸੇ ਪੈਸੇ ਜਿਹੜੇ ਹਨ ਉਹ ਬਾਅਦ ਦੇ ਵਿੱਚ ਬੜੇ ਖਰਾਬ ਕਰਕੇ ਜਾਂਦੇ ਹਨ, ਇਹਨਾਂ ਦਾ ਨਤੀਜਾ ਕੋਈ ਸਹੀ ਨਹੀਂ ਨਿਕਲਦਾ। ਇਸ ਦੇ ਨਾਲ ਤਾਂ ਮੈਂ ਗੁਰੂ ਪਾਤਸ਼ਾਹ ਅੱਗੇ ਅਰਦਾਸ ਕਰਾਂ, ਸ਼ਾਇਦ ਹੋ ਸਕਦਾ ਹੈ ਉਹ ਮੇਰੇ ਲਈ ਕੋਈ ਹੋਰ ਰਾਹ ਦਿਖਾ ਦੇਣ। ਲੇਕਿਨ ਫਿਰ ਦਿਮਾਗ ਦੇ ਵਿੱਚ ਆਇਆ ਵੀ ਮੇਰੀ ਵੀ ਤਾਂ ਭੈਣ ਹੈ, ਮੇਰੀ ਭੈਣ ਦਾ ਰੋਂਦਾ ਚਿਹਰਾ ਕਿਵੇਂ ਦਾ ਹੋਵੇਗਾ ਜੇਕਰ ਬਰਾਤ ਜਿਹੜੀ ਹੈ ਉਹ ਵਾਪਸ ਮੁੜ ਗਈ ਜਾਂ ਕੁਝ ਅਜਿਹੀ ਅਣਹੋਣੀ ਹੋ ਗਈ ਜੋ ਕਿ ਨਹੀਂ ਹੋਣੀ ਚਾਹੀਦੀ। ਉੱਥੇ ਉਸ ਦਾ ਦਿਮਾਗ ਸੁੰਨ ਹੋ ਗਿਆ। ਉਸਨੇ ਖੁਦ ਨੂੰ ਤਸੱਲੀ ਦਿੱਤੀ, ਮੈਂ ਇਹ ਪੈਸਾ ਚੋਰੀ ਥੋੜਾ ਕਰ ਰਿਹਾ ਹਾਂ, ਮੈਂ ਤਾਂ ਆਪਣੇ ਗੁਰੂ ਤੋਂ ਉਧਾਰ ਲੈ ਰਿਹਾ ਹਾਂ, ਗੁਰੂ ਵੀ ਤਾਂ ਲੋੜਵੰਦਾਂ ਦੀ ਮਦਦ ਕਰਦੇ ਹਨ। ਫਿਰ ਕੀ ਹੋਇਆ, ਮੈਂ ਆਪਣੇ ਗੁਰੂ ਤੋਂ ਕੁਝ ਪੈਸੇ ਉਧਾਰ ਲੈ ਲਏ ਤਾਂ ਮੈਂ ਦਿਨ ਰਾਤ ਮਿਹਨਤ ਕਰਕੇ ਇੱਕ ਇੱਕ ਪੈਸਾ ਜਿਹੜਾ ਹੈ ਇਹ ਵਾਪਸ ਮੋੜ ਦਿਆਂਗਾ, ਮੈਂ ਵਾਅਦਾ ਕਰਦਾ ਹਾਂ। ਉੱਥੇ ਬੈਠਾ ਰਹਿੰਦਾ ਹੈ ਅਤੇ ਫਿਰ ਬਾਅਦ ਦੇ ਵਿੱਚ ਉਸਨੇ ਆਸ-ਪਾਸ ਦੇਖਿਆ, ਕੈਮਰੇ ਉਸਨੇ ਪਹਿਲਾਂ ਹੀ ਬੰਦ ਕਰ ਦਿੱਤੇ ਸਨ। ਰਾਤ ਦੇ ਹਨੇਰੇ ਦੇ ਵਿੱਚ ਸਿਰਫ ਉਸਦੇ ਸਾਹਾਂ ਦੀ ਆਵਾਜ਼ ਸੀ। ਕੰਬਦੇ ਹੋਏ ਹੱਥਾਂ ਨਾਲ ਉਸਨੇ ਗੋਲਕ ਦਾ ਤਾਲਾ ਖੋਲ੍ਹਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਨੋਟਾਂ ਦੀਆਂ ਗੁੱਥੀਆਂ ਨੂੰ ਹੱਥ ਲਾਉਂਦਿਆਂ ਉਸ ਨੂੰ ਇੰਜ ਲੱਗਿਆ ਜਿਵੇਂ ਕਿ ਉਹ ਅੰਗਾਰਿਆਂ ਨੇ ਛੂਹ ਰਿਹਾ ਹੋਵੇ। ਉਸਨੇ ਲੋੜ ਜੋਗੇ ਪੈਸੇ ਕੱਢੇ ਅਤੇ ਬਾਕੀ ਜਿਹੜੇ ਉਸ ਤੋਂ ਜ਼ਿਆਦਾ ਸਨ ਉਹ ਸਾਰਾ ਕੁਝ ਉੱਥੇ ਹੀ ਵਾਪਸ ਛੱਡ ਕੇ ਤਾਲਾ ਲਗਾ ਦਿੱਤਾ ਤਾਂ ਕਿ ਕਿਸੇ ਨੂੰ ਸ਼ੱਕ ਨਾ ਹੋਵੇ, ਕਿਉਂਕਿ ਸਾਰੇ ਪੈਸੇ ਕੱਢੇਗਾ ਤਾਂ ਬਾਅਦ ਦੇ ਵਿੱਚ ਉਂਗਲ ਉਸ ਤੇ ਉੱਠੇਗੀ। ਉਸ ਰਾਤ ਗੁਰਤੇਜ ਆਪਣੇ ਕੀਤੇ ਪਾਪ ਦੇ ਬੋਝ ਹੇਠਾਂ ਦੱਬ ਰਿਹਾ ਸੀ। ਉਸਨੇ ਕੈਮਰੇ ਵਾਪਸ ਚਾਲੂ ਕਰ ਦਿੱਤੇ ਤਾਂ ਕਿ ਇੰਜ ਲੱਗੇ ਵੀ ਕਿਸੇ ਤਕਨੀਕੀ ਸਮੱਸਿਆ ਕਰਕੇ ਕੁਝ ਸਮੇਂ ਦੇ ਲਈ ਬਸ ਕੈਮਰੇ ਬੰਦ ਹੋਏ ਸਨ। ਪਰ ਉਸਦੇ ਦਿਲ ਦੇ ਇੱਕ ਕੋਨੇ ਦੇ ਵਿੱਚ ਭੈਣ ਦੇ ਵਿਆਹ ਹੋਣ ਦਾ ਵੀ ਸਕੂਨ ਸੀ। ਉੱਥੇ ਉਸ ਨੂੰ ਲੱਗ ਰਿਹਾ ਸੀ ਸ਼ਾਇਦ ਗੁਰੂ ਸਾਹਿਬ ਨੇ ਉਸਦੀ ਸੁਣ ਲਈ ਹੈ। ਕਿਰਨ ਦਾ ਵਿਆਹ ਬੜੀ ਧੂਮ-ਧਾਮ ਦੇ ਨਾਲ ਹੋਇਆ। ਮੈਰਿਜ ਪਲੇਸ ਦੀਆਂ ਰੋਸ਼ਨੀਆਂ ਵਿੱਚ ਕਿਰਨ ਦਾ ਚਿਹਰਾ ਚੰਨ ਦੇ ਵਾਂਗ ਚਮਕ ਰਿਹਾ ਸੀ। ਗੁਰਤੇਜ ਹਰ ਰਸਮ ਵਿੱਚ ਸ਼ਾਮਲ ਹੋ ਰਿਹਾ ਸੀ, ਪਰ ਅੰਦਰੋਂ ਅੰਦਰੀ ਉਸ ਦੀ ਜ਼ਮੀਰ ਉਸ ਨੂੰ ਝੰਜੋੜ ਰਹੀ ਸੀ। ਉਹ ਆਪਣੇ ਨਵੇਂ ਰਿਸ਼ਤੇਦਾਰਾਂ ਦੇ ਮੂੰਹ ਤੇ ਆਪਣੀ ਤਾਰੀਫ ਸੁਣਦਾ, ਉਹ ਵਾਹ ਗ੍ਰੰਥੀ ਸਿੰਘ ਜੀ, ਤੁਸੀਂ ਤਾਂ ਕੋਈ ਕਸਰ ਨਹੀਂ ਛੱਡੀ, ਭਰਾ ਹੋਵੇ ਤਾਂ ਤੁਹਾਡੇ ਵਰਗਾ। ਇਹ ਤਾਰੀਫਾਂ ਉਸ ਨੂੰ ਤਾਨਿਆਂ ਵਾਂਗ ਚੁੱਭ ਰਹੀਆਂ ਸਨ। ਜਦੋਂ ਕਿਰਨ ਦੀ ਡੋਲੀ ਤੁਰੀ ਤਾਂ ਉਹ ਫੁੱਟ-ਫੁੱਟ ਕੇ ਰੋਇਆ। ਲੋਕਾਂ ਨੇ ਸਮਝਿਆ ਕਿ ਉਹ ਭੈਣ ਦੇ ਵਿਛੋੜੇ ਵਿੱਚ ਰੋ ਰਿਹਾ ਹੈ, ਪਰ ਉਹ ਆਪਣੇ ਗੁਨਾਹ ਦੇ ਭਾਰ ਥੱਲੇ ਰੋ ਰਿਹਾ ਸੀ। ਉਸ ਦਿਨ ਤੋਂ ਬਾਅਦ ਗੁਰਤੇਜ ਦੀ ਜ਼ਿੰਦਗੀ ਬਿਲਕੁਲ ਬਦਲ ਗਈ। ਉਹ ਗ੍ਰੰਥੀ ਦੀ ਸੇਵਾ ਤੋਂ ਬਾਅਦ ਪਿੰਡ ਦੇ ਜ਼ਿਮੀਂਦਾਰਾਂ ਦੇ ਖੇਤਾਂ ਦੇ ਵਿੱਚ ਕਈ ਵਾਰ ਦਿਹਾੜੀਆਂ ਤੱਕ ਕਰਨ ਜਾਂਦਾ। ਤੇਜ਼ ਧੁੱਪ ਦੇ ਵਿੱਚ ਕੰਮ ਕਰਦਿਆਂ ਜਦੋਂ ਉਸ ਨੂੰ ਚੱਕਰ ਆਉਣ ਲੱਗਦੇ ਤਾਂ ਉਸ ਨੂੰ ਗੋਲਕ ਵਿੱਚੋਂ ਚੁੱਕੇ ਪੈਸੇ ਯਾਦ ਆਉਂਦੇ ਅਤੇ ਉਹ ਜਿਹੜਾ ਹੈ ਦੁਬਾਰਾ ਉਸੇ ਤਰ੍ਹਾਂ ਕੰਮ ਕਰਨ ਲੱਗ ਪੈਂਦਾ। ਉਹ ਰਾਤਾਂ ਨੂੰ ਜਾਗ-ਜਾਗ ਕੇ ਗੁਰੂ ਘਰ ਦੀ ਸਫਾਈ ਕਰਦਾ। ਉਹ ਬਹੁਤ ਘੱਟ ਖਾਂਦਾ ਅਤੇ ਹਰ ਪੈਸਾ ਬਚਾ ਕੇ ਗੋਲਕ ਦਾ ਕਰਜ਼ਾ ਮੋੜਨ ਲਈ ਇਕੱਠਾ ਕਰਦਾ। ਇੱਕ ਦਿਨ ਫੋਨ ਤੇ ਗੱਲ ਕਰਦਿਆਂ ਕਿਰਨ ਬੋਲੀ, ਹਾਂਜੀ ਵੀਰੇ, ਮੈਂ ਬਹੁਤ ਖੁਸ਼ ਹਾਂ, ਸਾਰਾ ਕੁਝ ਚੰਗਾ ਹੈ। ਪਿੱਛੇ ਤੋਂ ਹਰਮਨ ਦੀ ਦਬੀ ਹੋਈ ਆਵਾਜ਼ ਸੁਣਾਈ ਦਿੰਦੀ ਹੈ, ਕਿਹਦੇ ਨਾਲ ਲੱਗੀ ਹੈ ਫੋਨ ਤੇ, ਰੱਖ ਇਹਨੂੰ। ਕਿਰਨ ਘਬਰਾ ਕੇ ਬੋਲਦੀ ਹੈ, ਅੱਛਾ ਵੀਰੇ, ਮੈਂ ਬਾਅਦ ਵਿੱਚ ਗੱਲ ਕਰਦੀ ਹਾਂ। ਉਹ ਫੋਨ ਕੱਟ ਕਰ ਦਿੰਦੀ ਹੈ। ਗੁਰਤੇਜ ਸੋਚਦਾ ਹੈ, ਇਹ ਕਿਵੇਂ ਗੱਲ ਕਰ ਰਿਹਾ ਹੈ, ਚਲੋ ਕੋਈ ਨਹੀਂ, ਘਰਾਂ ਦੇ ਵਿੱਚ ਥੋੜੀ ਬਹੁਤੀ ਲੜਾਈ ਤਾਂ ਹੁੰਦੀ ਹੈ, ਦੋ ਭਾਂਡੇ ਇਕੱਠੇ ਹੋਣ ਤਾਂ ਕਿਉਂ ਨਹੀਂ ਖੜਕਦੇ, ਫਿਰ ਕੀ ਹੋਇਆ, ਚਲੋ ਠੀਕ ਹੈ, ਐਵੇਂ ਛੋਟੀਆਂ-ਮੋਟੀਆਂ ਗੱਲਾਂ ਦੇ ਵਿਚਾਰ ਨਹੀਂ ਕਰੀਦਾ। ਹੁਣ ਵਿਆਹੀ ਗਈ ਹੈ, ਉਹੀ ਉਸਦਾ ਸੰਸਾਰ ਹੈ, ਉਹੀ ਸਾਰਾ ਕੁਝ ਹੈ, ਉੱਥੇ ਉਸਨੇ ਸਹੀ ਕਰਨਾ ਹੈ। ਇਸ ਘਟਨਾ ਤੋਂ ਕੁਝ ਸਾਲ ਬਾਅਦ ਜਦੋਂ ਗੁਰਤੇਜ ਨੂੰ ਨਾਲ ਦੇ ਪਿੰਡ ਦੇ ਇੱਕ ਅਮੀਰ ਘਰਾਣੇ ਨੇ ਆਪਣੇ ਮੁੰਡੇ ਦੇ ਵਿਆਹ ਤੇ ਪਾਠ ਕਰਨ ਲਈ ਸੱਦਿਆ। ਦਿਨ ਵੇਲੇ ਪਾਠ ਅਤੇ ਕੀਰਤਨ ਦਾ ਪ੍ਰੋਗਰਾਮ ਬੜੀ ਸ਼ਰਧਾ ਨਾਲ ਹੋਇਆ। ਰਾਤ ਨੂੰ ਪੈਲੇਸ ਦੇ ਵਿੱਚ ਵੱਡੀ ਪਾਰਟੀ ਰੱਖੀ ਸੀ। ਗੁਰਤੇਜ ਤਾਂ ਉੱਥੋਂ ਜਾਣਾ ਚਾਹੁੰਦਾ ਸੀ, ਪਰ ਘਰ ਵਾਲਿਆਂ ਨੇ ਪੈਲੇਸ ਦੇ ਵਿੱਚ ਰੋਟੀ ਖਾ ਕੇ ਜਾਣ ਲਈ ਜ਼ੋਰ ਪਾਇਆ। ਕਹਿ ਦਿੱਤਾ, ਗ੍ਰੰਥੀ ਸਿੰਘ ਜੀ ਤੁਸੀਂ ਆਓ, ਨਾਲ ਆਪਣੇ ਰਾਗੀ ਸਿੰਘਾਂ ਨੂੰ ਵੀ ਲੈ ਆਓ ਅਤੇ ਉੱਥੇ ਜ਼ਰੂਰ ਜਿਹੜਾ ਸਾਡੇ ਪੈਲੇਸ ਦੇ ਵਿੱਚ ਇੰਨੀ ਸ਼ਾਨਦਾਰ ਪਾਰਟੀ ਦੇ ਵਿੱਚ ਉੱਥੇ ਤੁਸੀਂ ਵੀ ਭੋਜਨ ਛਕੋ ਅਤੇ ਤੁਸੀਂ ਵੀ ਜਿਹੜਾ ਹੈ ਇੰਨੀ ਸ਼ਾਨਦਾਰ ਪਾਰਟੀ ਦਾ ਆਨੰਦ ਲਿਓ। ਬਾਕੀ ਲੋਕ ਲੈਣਗੇ, ਤੁਹਾਨੂੰ ਵੀ ਲੈਣਾ ਚਾਹੀਦਾ ਹੈ। ਆਖਿਰਕਾਰ ਤੁਸੀਂ ਸਾਡੀ ਸਲਾਮਤੀ ਦੇ ਲਈ, ਸਾਡੇ ਚੰਗੇ ਭਵਿੱਖ ਦੇ ਲਈ, ਵਿਆਹ ਵਾਲੇ ਜੋੜੇ ਦੇ ਚੰਗੇ ਭਵਿੱਖ ਦੇ ਲਈ ਤੁਸੀਂ ਅਰਦਾਸ ਕੀਤੀ ਹੈ, ਗੁਰੂ ਮਹਾਰਾਜ ਅੱਗੇ ਸਾਡੇ ਵਾਸਤੇ ਹੱਥ ਅੱਡੇ ਹਨ ਅਤੇ ਗੁਰੂ ਮਹਾਰਾਜ ਅੱਗੇ ਤੁਸੀਂ ਸਾਡੇ ਭਲਾਈ ਦੇ ਲਈ, ਸਾਡੀ ਸਲਾਮਤੀ ਦੇ ਲਈ ਮੰਗਿਆ ਹੈ। ਅਸੀਂ ਤੁਹਾਡੇ ਰਿਣੀ ਹਾਂ, ਕੋਈ ਗੱਲ ਨਹੀਂ ਹੈ, ਤੁਸੀਂ ਆਓ, ਅਸੀਂ ਤੁਹਾਡੀ ਉੱਥੇ ਸੇਵਾ ਕਰਾਂਗੇ। ਪੈਲਸ ਦੇ ਵਿੱਚ ਉੱਚੀ ਉੱਚੀ ਸੰਗੀਤ ਵੱਜ ਰਿਹਾ ਸੀ। ਗੁਰਤੇਜ ਇੱਕ ਕੋਨੇ ਦੇ ਵਿੱਚ ਜਾ ਕੇ ਬੈਠ ਗਿਆ। ਉੱਥੇ ਬੇਚੈਨ ਹੋ ਰਿਹਾ ਸੀ। ਉਸ ਦੀਆਂ ਨਜ਼ਰਾਂ ਬੇਧਿਆਨੀ ਨਾਲ ਸਟੇਜ ਦੇ ਵੱਲ ਗਈਆਂ। ਸਟੇਜ ਤੇ ਪੈ ਰਹੀਆਂ ਰੰਗ ਬਰੰਗੀਆਂ ਬੱਤੀਆਂ ਦੇ ਵਿਚਕਾਰ ਉਸ ਬੇਸੁਰੇ ਸੰਗੀਤ ਤੇ ਸ਼ਰਾਬੀਆਂ ਦੀਆਂ ਹਵਸ ਭਰੀਆਂ ਨਜ਼ਰਾਂ ਦੇ ਸਾਹਮਣੇ ਇੱਕ ਕੁੜੀ ਦਾ ਚਿਹਰਾ ਦੇਖ ਕੇ ਉਸ ਦਾ ਖੂਨ ਜੰਮ ਗਿਆ। ਉਸ ਨੂੰ ਆਪਣੀਆਂ ਅੱਖਾਂ ਤੇ ਯਕੀਨ ਨਾ ਹੋਇਆ। ਚਮਕੀਲੇ ਤੰਗ ਕੱਪੜਿਆਂ ਦੇ ਵਿੱਚ ਗੂੜ੍ਹਾ ਮੇਕਅਪ ਅਤੇ ਲੋਕਾਂ ਦੇ ਸਾਹਮਣੇ ਠੁਮਕੇ ਲਾਉਂਦੀ ਨੱਚਦੀ ਉਹ ਕੁੜੀ, ਉਹ ਉਸ ਦੀ ਆਪਣੀ ਭੈਣ ਕਿਰਨਦੀਪ ਸੀ। ਇੱਕ ਪਲ ਲਈ ਗੁਰਤੇਜ ਦੇ ਸਾਹ ਰੁਕ ਗਏ। ਉਸ ਦਾ ਸਿਰ ਘੁੰਮਣ ਲੱਗਿਆ। ਜਿਸ ਭੈਣ ਦੀ ਇੱਜ਼ਤ ਦੇ ਲਈ, ਜਿਸ ਦੇ ਸੁਖੀ ਘਰ ਦੇ ਲਈ ਉਸਨੇ ਗੁਰੂ ਦੀ ਗੋਲਕ ਤੇ ਹੱਥ ਪਾਇਆ ਸੀ, ਉਹ ਅੱਜ ਸੈਂਕੜੇ ਲੋਕਾਂ ਦੇ ਸਾਹਮਣੇ ਨੱਚ ਰਹੀ ਹੈ। ਉਸ ਦਾ ਕੀਤਾ ਪਾਪ, ਉਸ ਦੀ ਮਿਹਨਤ, ਉਸ ਦਾ ਸਾਰਾ ਤਿਆਗ ਇੱਕ ਪਲ ਦੇ ਵਿੱਚ ਬੇਕਾਰ ਹੋ ਗਿਆ। ਗੁੱਸੇ, ਸ਼ਰਮ ਅਤੇ ਦਰਦ ਨਾਲ ਭਰਿਆ ਗੁਰਤੇਜ ਪ੍ਰੋਗਰਾਮ ਖਤਮ ਹੋਣ ਦਾ ਇੰਤਜ਼ਾਰ ਕਰ ਰਿਹਾ ਸੀ। ਉਸ ਦਾ ਮਨ ਕਰ ਰਿਹਾ ਸੀ ਵੀ ਸਾਰਾ ਕੁਝ ਬੰਦ ਕਰਾ ਕੇ ਬਸ ਆਪਣੀ ਭੈਣ ਤੋਂ ਕਾਰਨ ਪੁੱਛਾਂ, ਕਿਹੜੀ ਵਜ੍ਹਾ ਹੈ, ਆਖਿਰਕਾਰ ਗੱਲ ਕੀ ਹੋਈ। ਉਹ ਵਾਰ-ਵਾਰ ਕੋਸ਼ਿਸ਼ਾਂ ਕਰ ਰਿਹਾ ਸੀ, ਇਸ਼ਾਰੇ ਕਰ ਰਿਹਾ ਸੀ ਵੀ ਉਸ ਦੀ ਭੈਣ ਉਸ ਨੂੰ ਨੋਟ ਕਰੇ ਅਤੇ ਥੱਲੇ ਆ ਜਾਵੇ ਸਟੇਜ ਤੋਂ। ਉਹ ਚਾਹੁੰਦਾ ਸੀ ਵੀ ਕਿਸੇ ਤਰੀਕੇ ਦੇ ਨਾਲ ਆਪਣੀ ਭੈਣ ਨਾਲ ਗੱਲ ਕਰੇ, ਲੇਕਿਨ ਉਸ ਨੂੰ ਸੰਗ ਮਾਰ ਰਹੀ ਸੀ। ਉਹ ਸੋਚ ਰਿਹਾ ਸੀ ਵੀ ਕਿਸ ਤਰ੍ਹਾਂ ਹੋਵੇ। ਸਮਾਂ ਨਿਕਲ ਗਿਆ, ਪ੍ਰੋਗਰਾਮ ਖਤਮ ਹੋਇਆ ਅਤੇ ਆਪਣੀ ਭੈਣ ਦੀ ਬਾਂਹ ਫੜ ਕੇ ਉਸ ਨੂੰ ਖਿੱਚ ਕੇ ਇੱਕ ਪਾਸੇ ਲੈ ਗਿਆ। ਕਿਰਨ, ਇਹ ਸਭ ਕੀ ਹੈ? ਤੇਰਾ ਘਰ, ਤੇਰਾ ਪਤੀ, ਇਹ ਕਿੱਥੇ ਗਏ? ਤੂੰ ਇੱਥੇ ਨੱਚ ਕਿਉਂ ਰਹੀ ਹੈ? ਇਹ ਕੀ ਹੋ ਗਿਆ? ਤੂੰ ਮੈਨੂੰ ਕਿਤੇ ਮੂੰਹ ਦਿਖਾਣ ਜੋਗਾ ਨਹੀਂ ਛੱਡਿਆ। ਇਹ ਭਲਾ ਕਿਉਂ ਕਰ ਰਹੀ ਹੈ? ਇਸ ਦੀ ਵਜ੍ਹਾ ਕੀ ਹੈ? ਮੈਂ ਤਾਂ ਤੈਨੂੰ ਇੰਨੇ ਚੰਗੇ ਘਰ ਦੇ ਵਿੱਚ ਵਿਆਹਿਆ ਸੀ, ਅਜਿਹੀ ਨੌਬਤ ਕਿਵੇਂ ਆ ਗਈ? ਦੱਸ ਮੈਨੂੰ, ਸੱਚ ਦੱਸੀਂ, ਦੇਖ ਅੱਜ ਝੂਠ ਨਹੀਂ ਚੱਲਣਾ। ਕਿਰਨ ਆਪਣੇ ਭਰਾ ਨੂੰ ਦੇਖ ਕੇ ਪਹਿਲਾਂ ਤਾਂ ਡਰ ਗਈ, ਫਿਰ ਭੁੱਬਾਂ ਮਾਰ ਕੇ ਰੋਣ ਲੱਗੀ, ਵੀਰੇ ਮੈਨੂੰ ਮਾਫ ਕਰ ਦੇ। ਉਸਨੇ ਰੋਂਦਿਆਂ ਹੋਇਆਂ ਜੋ ਦੱਸਿਆ, ਉਹ ਸੁਣ ਕੇ ਗੁਰਤੇਜ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਵਿਆਹ ਤੋਂ ਤੀਜੇ ਦਿਨ ਹੀ ਹਰਮਨ ਸਾਰਾ ਸ਼ਗਨ ਜੂਏ ਦੇ ਵਿੱਚ ਹਾਰ ਗਿਆ ਅਤੇ ਮੇਰੇ ਗਹਿਣੇ ਮੰਗਣ ਲੱਗਾ। ਜਦੋਂ ਮੈਂ ਨਾ ਕੀਤੀ ਤਾਂ ਉਸਨੇ ਪਹਿਲੀ ਵਾਰ ਮੇਰੇ ਤੇ ਹੱਥ ਚੁੱਕਿਆ। ਜਦੋਂ ਸਾਰਾ ਪੈਸਾ ਖਤਮ ਹੋ ਗਿਆ ਤਾਂ ਮੈਨੂੰ ਕੁੱਟਣ ਮਾਰਨ ਲੱਗੇ। ਉਹਨਾਂ ਨੇ ਮੈਨੂੰ ਇਸ ਆਰਕੈਸਟਰਾ ਵਿੱਚ ਕੰਮ ਕਰਨ ਲਈ ਮਜਬੂਰ ਕੀਤਾ। ਕਿਰਨ ਨੇ ਸਿਸਕਦਿਆਂ ਦੱਸਿਆ, ਉਹ ਹਰ ਰਾਤ ਮੈਨੂੰ ਇੱਥੇ ਛੱਡ ਜਾਂਦੇ ਹਨ ਅਤੇ ਸਾਰੇ ਪੈਸੇ ਖੋਹ ਲੈਂਦੇ ਹਨ। ਉਹਨਾਂ ਨੇ ਮੈਨੂੰ ਧਮਕੀ ਦਿੱਤੀ ਹੈ, ਜੇਕਰ ਮੈਂ ਤੁਹਾਨੂੰ ਕੁਝ ਵੀ ਦੱਸਿਆ ਤਾਂ ਉਹ ਤੁਹਾਨੂੰ ਜਾਨੋਂ ਮਾਰ ਦੇਣਗੇ। ਇਸ ਲਈ ਮੈਂ ਫੋਨ ਤੇ ਹਮੇਸ਼ਾ ਝੂਠ ਬੋਲਿਆ ਵੀ ਮੈਂ ਖੁਸ਼ ਹਾਂ। ਹੁਣ ਗੁਰਤੇਜ ਦਾ ਗੁੱਸਾ ਇੱਕ ਡੂੰਘੇ ਦਰਦ ਅਤੇ ਇਨਸਾਫ ਦੀ ਅੱਗ ਵਿੱਚ ਬਦਲ ਗਿਆ। ਉਸ ਰਾਤ ਉਹ ਕਿਰਨ ਨੂੰ ਆਪਣੇ ਨਾਲ ਆਪਣੇ ਪਿੰਡ ਲਿਆਇਆ। ਅਗਲੀ ਸਵੇਰ ਉਹ ਪਿੰਡ ਦੇ ਕੁਝ ਸਿਆਣੇ ਬੰਦਿਆਂ ਨੂੰ ਨਾਲ ਲੈ ਕੇ ਕਿਰਨ ਦੇ ਸਹੁਰੇ ਘਰ ਪਹੁੰਚਿਆ। ਉੱਥੇ ਪਹੁੰਚਦੇ ਸਾਰ ਹਰਮਨ ਉਹਨਾਂ ਨੂੰ ਦੇਖ ਕੇ ਬੋਲਿਆ, ਕੌਣ ਹੈ ਤੂੰ ਸਾਨੂੰ ਪੁੱਛਣ ਵਾਲਾ? ਇਹ ਸਾਡੀ ਘਰਵਾਲੀ ਹੈ, ਅਸੀਂ ਜੋ ਮਰਜ਼ੀ ਕਰਾਈਏ, ਨਚਾਈਏ, ਭਾਵੇਂ ਹੋਰ ਕੁਝ ਕਰਵਾਈਏ। ਹਰਮਨ ਦੀ ਮਾਂ ਬੋਲੀ, ਵੱਡਾ ਆਇਆ ਗ੍ਰੰਥੀ, ਵਿਆਹ ਵੇਲੇ ਤਾਂ ਬੜੀ ਸ਼ਾਨ ਦਿਖਾਉਂਦਾ ਸੀ, ਪਤਾ ਨਹੀਂ ਕਿੱਥੋਂ ਕਾਲਾ ਧਨ ਲਿਆਇਆ ਸੀ, ਪਰ ਹੁਣ ਪਤਾ ਲੱਗਿਆ ਤੇਰੀ ਅਸਲੀਅਤ ਦਾ। ਪਿੰਡ ਦੇ ਇੱਕ ਬਜ਼ੁਰਗ ਨੇ ਸਾਰਾ ਕੁਝ ਸੁਣ ਕੇ ਕਿਹਾ, ਜ਼ਬਾਨ ਸੰਭਾਲ ਕੇ ਗੱਲ ਕਰ ਬੀਬੀ, ਪਿੰਡ ਦੀ ਧੀ ਹੈ, ਲਵਾਰਸ ਨਹੀਂ, ਕੱਢ ਕੇ ਨਹੀਂ ਲਿਆਏ ਤੁਸੀਂ ਜਾਂ ਘਰੋਂ ਨਹੀਂ ਭੱਜੇ, ਇੱਜ਼ਤ ਨਾਲ ਛੱਡ ਕੇ ਗਏ ਹਾਂ, ਇੱਜ਼ਤ ਨਾਲ ਛੱਡੀ ਹੈ, ਇੱਜ਼ਤ ਨਾਲ ਵਸਾਈ ਹੈ, ਇੱਜ਼ਤ ਦੇ ਨਾਲ ਹੀ ਵਸਾਣੀ ਪਵੇਗੀ। ਇਹ ਕੰਮ ਨਹੀਂ ਚੱਲਣੇ, ਇਹ ਸਾਰਾ ਕੁਝ ਠੀਕ ਨਹੀਂ ਹੈ। ਪਰ ਜਦੋਂ ਗੁਰਤੇਜ ਨੇ ਪੁਲਿਸ ਨੂੰ ਬੁਲਾਉਣ ਦੀ ਧਮਕੀ ਦਿੱਤੀ ਅਤੇ ਪਿੰਡ ਦੇ ਲੋਕਾਂ ਨੇ ਦਬਾਅ ਪਾਇਆ ਤਾਂ ਉਹ ਵੀ ਡਰ ਗਏ। ਉਹਨਾਂ ਨੂੰ ਵੀ ਲੱਗਿਆ ਵੀ ਸਾਰਾ ਕੁਝ ਠੀਕ ਨਹੀਂ ਹੈ। ਵਾਰ-ਵਾਰ ਜਦੋਂ ਗੱਲਾਂ ਹੋਣ ਲੱਗੀਆਂ, ਲੋਕਾਂ ਨੇ ਕਿਹਾ, ਜੋ ਉੱਥੇ ਮੋਤਬਾਰ ਸੱਜਣ ਆਏ ਸਨ, ਉਹਨਾਂ ਨੇ ਧਮਕੀਆਂ ਦਿੱਤੀਆਂ, ਇਹ ਗੱਲਾਂ ਜਿਹੜੀਆਂ ਤੁਹਾਡੀਆਂ ਠੀਕ ਨਹੀਂ, ਤੁਸੀਂ ਇੱਕ ਕੁੜੀ ਨੂੰ ਜਿਸ ਨੂੰ ਵਿਆਹ ਕੇ ਲਿਆਏ ਹੋ ਉਸ ਤੋਂ ਅਜਿਹੇ ਘਿਨਾਉਣੇ ਕੰਮ ਕਰਵਾ ਰਹੇ ਹੋ ਜੋ ਕਿ ਸ਼ਾਇਦ ਕੋਈ ਇੱਜ਼ਤਦਾਰ ਪਰਿਵਾਰ ਕਰਾਉਣ ਬਾਰੇ ਸੋਚਦਾ ਵੀ ਨਹੀਂ ਹੈ। ਤੁਸੀਂ ਇਹ ਕੰਮ ਬਿਲਕੁਲ ਗਲਤ ਕਰ ਰਹੇ ਹੋ, ਇਹ ਠੀਕ ਨਹੀਂ ਹੈ। ਜੇਕਰ ਇਸ ਤਰ੍ਹਾਂ ਦਾ ਦੁਬਾਰਾ ਕੁਝ ਕੀਤਾ ਨਾ ਤਾਂ ਦੇਖ ਲਿਓ, ਸਾਡੇ ਤੋਂ ਬੁਰਾ ਕੋਈ ਨਹੀਂ ਹੋਣਾ। ਕੱਲਾ ਕੱਲਾ ਜਿਹੜਾ ਬੰਦਾ ਹੈ, ਜਾਂ ਤਾਂ ਉਸ ਨੂੰ ਜੇਲ੍ਹ ਭਜਾ ਦਿਆਂਗੇ ਜਾਂ ਫਿਰ ਸਾਡੀ ਜ਼ਮੀਰ ਜੇਕਰ ਜਾਗ ਗਈ, ਸਾਨੂੰ ਕੁਝ ਅਜਿਹਾ ਲੱਗਿਆ ਤਾਂ ਤੁਹਾਡਾ ਜਿਹੜਾ ਖੈਰ ਤੁਸੀਂ ਆਪ ਬਣਾਓਗੇ। ਦੇਖ ਲਓ ਫਿਰ, ਇਸ ਸਾਡੇ ਪਿੰਡ ਦਾ ਗ੍ਰੰਥੀ ਸਿੰਘ ਹੈ, ਇਸ ਨੇ ਗੁਰੂਦੁਆਰੇ ਦੀ ਸੇਵਾ ਕੀਤੀ ਹੈ। ਜੇਕਰ ਇਸ ਦੀ ਭੈਣ ਨੂੰ ਕੁਝ ਹੋਇਆ, ਅਸੀਂ ਪਿੰਡ ਵਾਲੇ ਤੁਹਾਨੂੰ ਬਖਸ਼ਾਂਗੇ ਨਹੀਂ, ਅਸੀਂ ਤੁਹਾਡੀ ਪੂਰੀ ਖਬਰ ਲੈਣੀ ਹੈ। ਦੇਖ ਲਓ ਫਿਰ, ਇਹਨੂੰ ਆਖਰੀ ਧਮਕੀ ਸਮਝ ਲਓ ਜਾਂ ਕੁਝ ਹੋਰ। ਦੇਖ ਲਓ ਫਿਰ, ਇਸ ਨੂੰ ਆਖਰੀ ਧਮਕੀ ਸਮਝ ਲਓ ਜਾਂ ਕੁਝ ਹੋਰ। ਵੈਸੇ ਤਾਂ ਤੁਹਾਡੇ ਵਰਗੇ ਬੰਦਿਆਂ ਨੂੰ ਮਾਫ ਨਹੀਂ ਕਰਨਾ ਚਾਹੀਦਾ, ਤੁਹਾਡੇ ਵਰਗੇ ਬੰਦਿਆਂ ਨਾਲ ਅਜਿਹਾ ਸਲੂਕ ਹੋਣਾ ਚਾਹੀਦਾ ਹੈ ਵੀ ਤੁਹਾਡੀਆਂ ਸੱਤ ਪੁਸ਼ਤਾਂ ਯਾਦ ਰੱਖਣ। ਤੁਹਾਡੇ ਵਰਗਿਆਂ ਤੇ ਚੰਗੇ ਕੇਸ ਚੱਲਣੇ ਚਾਹੀਦੇ ਹਨ, ਜੇਲ੍ਹ ਦੇ ਵਿੱਚ ਸਾਰੀ ਉਮਰ ਤੁਹਾਨੂੰ ਸੜਨਾ ਚਾਹੀਦਾ ਹੈ, ਜਾਂ ਸ਼ਾਇਦ ਇਸ ਤੋਂ ਵੀ ਵਧੀਆ, ਇਸ ਤੋਂ ਵੀ ਚੰਗਾ ਇਹ ਹੋਵੇ ਵੀ ਅਸੀਂ ਇੱਥੇ ਹੀ ਆਪਣਾ ਫੈਸਲਾ ਹੁਣੇ ਕਰ ਦਈਏ, ਫਿਰ ਕੀ ਹੋਇਆ, ਸਾਡੇ ਵਿੱਚੋਂ ਇੱਕ ਅੱਧਾ ਬੰਦਾ ਜੇਲ੍ਹ ਕੱਟ ਲਵੇਗਾ, ਲੇਕਿਨ ਤੁਹਾਡੇ ਵਰਗੇ 100 ਜਿਹੜੇ ਹਨ, 100 ਕੁੱਤੇ ਜੋ ਕਿ ਇਸ ਰਸਤੇ ਪਏ ਹਨ, ਸਿੱਧੇ ਹੋ ਜਾਣਗੇ। ਜਦੋਂ ਇੰਨੀਆਂ ਖਰੀਆਂ ਗੱਲਾਂ ਸੁਣੀਆਂ, ਉੱਥੇ ਤੂੰ ਤੂੰ ਮੈਂ ਮੈਂ ਹੋਈ। ਇੱਕ ਵਾਰ ਤਾਂ ਸਹੁਰੇ ਪਰਿਵਾਰ ਨੇ ਜ਼ੋਰ ਪਾਇਆ ਵੀ ਨਹੀਂ, ਇਹ ਸਭ ਠੀਕ ਨਹੀਂ ਹੈ, ਲੇਕਿਨ ਬਾਅਦ ਦੇ ਵਿੱਚ ਉਹਨਾਂ ਨੂੰ ਵੀ ਝੁਕਣਾ ਪਿਆ, ਉਹ ਵੀ ਡਰ ਗਏ। ਗੱਲ ਪੰਚਾਇਤ ਤੱਕ ਪਹੁੰਚ ਚੁੱਕੀ ਸੀ ਤਾਂ ਕਿਰਨ ਨੇ ਸਾਰਿਆਂ ਦੇ ਸਾਹਮਣੇ ਆਪਣੀ ਹੱਡ ਬੀਤੀ ਸੁਣਾਈ। ਸੱਚਾਈ ਜਾਣ ਕੇ ਸਾਰਿਆਂ ਦੇ ਹੋਸ਼ ਉੱਡ ਗਏ। ਪੰਚਾਇਤ ਨੇ ਹਰਮਨ ਅਤੇ ਉਸਦੇ ਪਰਿਵਾਰ ਨੂੰ ਦੋਸ਼ੀ ਠਹਿਰਾਇਆ। ਉਹਨਾਂ ਨੂੰ ਸਮਾਜਿਕ ਬਾਈਕਾਟ ਦਾ ਸਾਹਮਣਾ ਕਰਨਾ ਪਿਆ ਅਤੇ ਅੰਤਮ ਫੈਸਲਾ ਹੋਇਆ ਵੀ ਕਿਰਨ ਜਿਹੜੀ ਹੈ ਇਹੋ ਜਿਹਿਆਂ ਦੇ ਘਰ ਨਹੀਂ ਵਸੇਗੀ। ਇਹੋ ਜਿਹੇ ਪਰਿਵਾਰ ਨੂੰ ਕਿਰਨ ਵਰਗੀ ਧੀ ਨੂੰ ਆਪਣੇ ਕੋਲ ਰੱਖਣ ਦਾ ਕੋਈ ਹੱਕ ਨਹੀਂ ਹੈ। ਇਹ ਰਿਸ਼ਤਾ ਜਿਹੜਾ ਅੱਗੇ ਨਹੀਂ ਵੱਧ ਸਕਦਾ। ਕੁਝ ਲੋਕਾਂ ਨੇ ਸਲਾਹ ਦਿੱਤੀ, ਕੋਈ ਗੱਲ ਨਹੀਂ ਹੈ, ਸਭ ਕੁਝ ਠੀਕ ਹੋ ਜਾਵੇਗਾ, ਲੇਕਿਨ ਬਾਕੀ ਲੋਕ ਜਿਹੜੇ ਹਨ ਇਸ ਰਿਸ਼ਤੇ ਦੇ ਖਿਲਾਫ ਸਨ। ਨਹੀਂ, ਜਿੱਥੇ ਸਾਡੀ ਧੀ ਦੀ ਇੱਜ਼ਤ ਨਹੀਂ, ਉੱਥੇ ਅਸੀਂ ਆਪਣੀ ਧੀ ਨੂੰ ਨਹੀਂ ਛੱਡਾਂਗੇ। ਅਜਿਹੀਆਂ ਗੱਲਾਂ ਹੋਣ ਤੋਂ ਬਾਅਦ ਉੱਥੇ ਤਲਾਕ ਹੋ ਗਿਆ। ਹੁਣ ਆਖਰੀ ਇਮਤਿਹਾਨ ਬਾਕੀ ਸੀ। ਅਗਲੇ ਐਤਵਾਰ ਦੀਵਾਨ ਤੋਂ ਬਾਅਦ ਗੁਰਤੇਜ ਸਿੰਘ ਸੰਗਤ ਦੇ ਸਾਹਮਣੇ ਆਇਆ, ਹੱਥ ਜੋੜ ਕੇ ਖੜਾ ਹੋ ਗਿਆ। ਹੇ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਤੁਹਾਡਾ ਤੇ ਗੁਰੂ ਘਰ ਦਾ ਗੁਨਾਹਗਾਰ ਹਾਂ। ਉਸਨੇ ਆਪਣੀ ਭੈਣ ਦੇ ਵਿਆਹ ਲਈ ਗੋਲਕ ਵਿੱਚੋਂ ਪੈਸੇ ਚੋਰੀ ਕਰਨ ਦੀ ਸਾਰੀ ਕਹਾਣੀ ਸੰਗਤ ਨੂੰ ਸੁਣਾ ਦਿੱਤੀ। ਮੈਂ ਜੋ ਪਾਪ ਕੀਤਾ ਹੈ, ਮੈਂ ਉਸ ਦੀ ਸਜ਼ਾ ਭੁਗਤਣ ਲਈ ਤਿਆਰ ਹਾਂ। ਸੰਗਤ ਵਿੱਚ ਖਲਬਲੀ ਮਚ ਗਈ। ਇੱਕ ਕੱਟੜ ਵਿਚਾਰਾਂ ਵਾਲਾ ਬਜ਼ੁਰਗ ਖੜਾ ਹੋਇਆ, ਇਹ ਕੀ ਮਜ਼ਾਕ ਹੈ? ਇਸ ਨੇ ਗੁਰੂ ਘਰ ਦੀ ਗੋਲਕ ਤੇ ਹੱਥ ਸਾਫ਼ ਕੀਤਾ ਹੈ, ਇਹ ਪਾਪੀ ਹੈ, ਇਸ ਨੂੰ ਗ੍ਰੰਥੀ ਦੀ ਸੇਵਾ ਤੋਂ ਹਟਾ ਦੇਣਾ ਚਾਹੀਦਾ ਹੈ, ਇਸ ਨੂੰ ਪਿੰਡੋਂ ਬਾਹਰ ਕੱਢ ਦਿਓ। ਕੁਝ ਲੋਕਾਂ ਨੇ ਉਸ ਦੀ ਹਾਂ ਵਿੱਚ ਹਾਂ ਮਿਲਾਈ, ਪਰ ਫਿਰ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਸਰਦਾਰ ਬਲਵੰਤ ਸਿੰਘ ਉੱਠੇ, ਠਹਿਰੋ, ਗੁਰੂ ਦਾ ਦਰ ਬਖਸ਼ਣਹਾਰ ਹੈ, ਸਜ਼ਾ ਦੇਣ ਵਾਲਾ ਨਹੀਂ ਹੈ। ਜੇਕਰ ਇੱਥੇ ਕੋਈ ਹੱਥ ਬੰਨ੍ਹ ਕੇ ਆਵੇ, ਉਸ ਨੂੰ ਮਾਫੀ ਦਾ ਪੂਰਾ ਹੱਕ ਹੈ। ਗੁਰਤੇਜ ਨੇ ਗਲਤੀ ਕੀਤੀ ਹੈ, ਪਰ ਉਸ ਦੀ ਨੀਅਤ ਮਾੜੀ ਨਹੀਂ ਸੀ। ਉਸਨੇ ਕੋਈ ਆਪਣੇ ਕਰਕੇ ਸਾਰਾ ਕੁਝ ਨਹੀਂ ਕੀਤਾ, ਉਸਨੇ ਹਿੰਮਤ ਕਰਕੇ ਸੱਚ ਵੀ ਤਾਂ ਕਬੂਲਿਆ ਹੈ। ਜੇਕਰ ਉਹ ਚਾਹੁੰਦਾ ਤਾਂ ਇਹ ਗੱਲ ਆਪਣੇ ਅੰਦਰ ਘੁੱਟ ਸਕਦਾ ਸੀ, ਇਹ ਗੱਲ ਮੰਨਣ ਤੋਂ ਇਨਕਾਰ ਕਰ ਸਕਦਾ ਸੀ? ਕਿਤੇ ਉਹ ਲੋਕ ਹਨ ਜੋ ਸੱਚਮੁੱਚ ਕਈ ਵਾਰ ਜਿਹੜਾ ਹੈ ਗੋਲਕਾਂ ਚੋਰੀ ਕਰਦੇ ਹਨ, ਗੋਲਕਾਂ ਤੋਂ ਪੈਸਾ ਖਾਂਦੇ ਹਨ ਅਤੇ ਮੰਨਦੇ ਵੀ ਨਹੀਂ ਹਨ। ਇਸ ਨੇ ਮੰਨਿਆ ਹੈ, ਕਬੂਲਿਆ ਹੈ, ਗੁਰੂ ਦੇ ਦਰ ਤੋਂ ਇੱਥੇ ਮਾਫੀ ਮੰਗੀ ਹੈ। ਸੰਗਤ ਬਖਸ਼ਣਹਾਰ ਹੈ, ਗੁਰੂ ਬਖਸ਼ਣਹਾਰ ਹੈ। ਸ਼ਾਇਦ ਇਸ ਨੂੰ ਦੁਬਾਰਾ ਮੌਕਾ ਮਿਲਣਾ ਚਾਹੀਦਾ ਹੈ। ਗੁਰੂ ਦਾ ਕਰਜ਼ਾ ਜੋ ਇਸ ਦੇ ਸਿਰ ਤੇ ਹੈ, ਸ਼ਾਇਦ ਇਸ ਨੇ ਕਈ ਵਾਰ ਜਿਹੜੀ ਹੈ ਆਪਣੀ ਮਿਹਨਤ ਕਰਕੇ, ਮਜ਼ਦੂਰੀ ਕਰਕੇ ਪਹਿਲਾਂ ਲਾਹ ਦਿੱਤਾ ਹੈ। ਇਹ ਜਿਹੜੀ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ ਵੀ ਆਪਣੀ ਗਲਤੀ ਕਬੂਲਣਾ, ਉਸ ਗਲਤੀ ਨੂੰ ਸੁਧਾਰਨਾ ਕੋਈ ਨਿੱਕੀ ਗੱਲ ਨਹੀਂ ਹੈ। ਗੁਰੂ ਬਖਸ਼ਣਹਾਰ ਹੈ, ਬਖਸ਼ ਲੈਂਦਾ ਹੈ। ਬਾਕੀ ਤੁਸੀਂ ਸਾਧ ਸੰਗਤ ਜੋ ਫੈਸਲਾ ਕਰੋਗੇ ਮਨਜ਼ੂਰ ਹੈ। ਸੰਗਤ ਜਿਹੜੀ ਹੈ ਇੱਕ ਮਤ ਹੋ ਗਈ ਵੀ ਗ੍ਰੰਥੀ ਸਿੰਘ ਚੰਗਾ ਹੈ, ਇਸਨੇ ਅੱਜ ਤੱਕ ਕੋਈ ਮਾੜਾ ਕੰਮ ਨਹੀਂ ਕੀਤਾ, ਹਮੇਸ਼ਾ ਪਿੰਡ ਦੀ ਖੈਰ ਮੰਗੀ ਹੈ ਅਤੇ ਇਸਨੇ ਜਿਹੜਾ ਹੈ ਹੁਣ ਆਪ ਮੁਹਾਰੇ ਆਪਣੀ ਗਲਤੀ ਕਬੂਲੀ ਹੈ। ਇਹ ਵੀ ਕੋਈ ਛੋਟੀ ਗੱਲ ਨਹੀਂ ਹੈ। ਜੇਕਰ ਚਾਹੁੰਦਾ ਤਾਂ ਨਾ ਕਬੂਲਦਾ ਤਾਂ ਇਸ ਦਾ ਕੀ ਵਿਗੜਦਾ ਸੀ, ਲੇਕਿਨ ਇਸਨੇ ਗੁਰੂ ਤੋਂ ਮਾਫੀ ਮੰਗੀ, ਇਸਨੇ ਗੁਰੂ ਘਰ ਤੋਂ ਮਾਫੀ ਮੰਗੀ ਹੈ ਅਤੇ ਇਸ ਦੀ ਸਜ਼ਾ ਇਸ ਨੂੰ ਪਹਿਲਾਂ ਮਿਲ ਚੁੱਕੀ ਹੈ ਜੋ ਇਸਨੇ ਚੋਰੀ ਕੀਤੀ। ਜਿਸ ਕੰਮ ਦੇ ਲਈ ਚੋਰੀ ਕੀਤੀ, ਉਸ ਕੰਮ ਦਾ ਨਤੀਜਾ ਜੋ ਨਿਕਲਿਆ ਸਭ ਦੇ ਸਾਹਮਣੇ ਹੈ। ਸ਼ਾਇਦ ਗੁਰੂ ਘਰ ਦਾ ਪੈਸਾ ਕਦੇ ਪਚਦਾ ਨਹੀਂ ਹੈ, ਕਦੇ ਸਿੱਧੇ ਰਸਤੇ ਨਹੀਂ ਜਾਂਦਾ। ਹਮੇਸ਼ਾ ਜੋ ਗੁਰੂ ਘਰੋਂ ਚੋਰੀ ਕਰਦਾ ਹੈ ਜਾਂ ਜੋ ਵੀ ਗੁਰੂ ਘਰ ਦਾ ਕੁਝ ਮਾੜਾ ਕਰਦਾ ਹੈ, ਕੁਝ ਨੁਕਸਾਨ ਕਰਦਾ ਹੈ, ਤਾਂ ਉਸ ਦਾ ਖਮਿਆਜਾ ਗੁਰੂ ਸਾਹਿਬ ਆਪ ਭੁਗਤਾਉਂਦੇ ਹਨ। ਇਹ ਸਭ ਕੁਝ ਹੋਇਆ ਸ਼ਾਇਦ ਉਸੇ ਪੈਸੇ ਕਾਰਨ ਸੀ ਵੀ ਕਿਰਨ ਦਾ ਘਰ ਜਿਹੜਾ ਹੈ ਉਹ ਪੱਟਿਆ ਗਿਆ ਅਤੇ ਉਸ ਦੇ ਨਤੀਜੇ ਆ ਨਿਕਲੇ। ਇਹ ਕੋਈ ਛੋਟੀ ਗੱਲ ਨਹੀਂ ਹੈ। ਪਿੰਡ ਦੇ ਲੋਕਾਂ ਨੇ ਉਸ ਨੂੰ ਮਾਫ ਕਰ ਦਿੱਤਾ, ਕੋਈ ਗੱਲ ਨਹੀਂ ਹੈ, ਇਸ ਨੂੰ ਦੂਜਾ ਮੌਕਾ ਦਿੱਤਾ ਜਾਂਦਾ ਹੈ। ਗ੍ਰੰਥੀ ਸਿੰਘ ਚੰਗਾ ਹੈ ਅਤੇ ਬੜੇ ਚੰਗੇ ਦਿਲ ਨਾਲ ਗੁਰੂ ਘਰ ਦੀ ਸੇਵਾ ਕਰਦਾ ਹੈ। ਹਾਂਜੀ ਸਾਧ ਸੰਗਤ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ ਦੱਸੋ ਜੀ ਕਮੈਂਟਾਂ ਦੇ ਵਿੱਚ ਕਿ ਪਿੰਡ ਵਾਲਿਆਂ ਦਾ ਫੈਸਲਾ ਸਹੀ ਸੀ, ਅਜਿਹੇ ਗ੍ਰੰਥੀ ਸਿੰਘਾਂ ਨੂੰ ਮਾਫ ਕਰਨਾ ਚਾਹੀਦਾ ਹੈ ਜਾਂ ਫਿਰ ਉਸਨੇ ਵਿਚਾਰੇ ਨੇ ਤਾਂ ਆਪਣੀ ਮਜਬੂਰੀ ਵਿੱਚ ਕੀਤਾ ਸੀ। ਲੇਕਿਨ ਅਜਿਹੇ ਕਈ ਤੁਰੇ ਫਿਰਦੇ ਹਨ, ਕਈ ਪ੍ਰਬੰਧਕ ਕਮੇਟੀ ਦੇ ਸੱਜਣ, ਕਈ ਗ੍ਰੰਥੀ ਸਿੰਘ ਅਤੇ ਆਪਣੇ ਵੱਡੇ ਵੱਡੇ ਜਥੇਦਾਰ ਜੋ ਕਿ ਸ਼ਾਇਦ ਜਿਨ੍ਹਾਂ ਕੋਲ ਇੰਨੀਆਂ ਇੰਨੀਆਂ ਵੱਡੀਆਂ ਗੱਡੀਆਂ ਹਨ। ਹੁਣ ਤੁਸੀਂ ਦੱਸੋ ਵੀ ਡਿਫੈਂਡਰ ਕਿਹੜਾ ਸਸਤੀ ਆਉਂਦੀ ਹੈ, ਇੰਨੀਆਂ ਇੰਨੀਆਂ ਮਹਿੰਗੀਆਂ ਫੋਰਚੂਨਰ ਗੱਡੀਆਂ। ਤੁਸੀਂ ਦੱਸੋ ਵੀ ਇਹ ਸਾਰੇ ਕੋਈ ਦਿਹਾੜੀ ਕਰਦੇ ਹਨ, ਇਹਨਾਂ ਕੋਲ ਕਿੰਨੀ ਜ਼ਮੀਨ ਜਾਇਦਾਦ ਹੈ ਜਾਂ ਕੀ ਕੁਝ ਹੈ, ਇਹ ਪੈਸਾ ਕਿੱਥੋਂ ਆਉਂਦਾ ਹੈ? ਇਹ ਸਭ ਸੰਗਤ ਦਾ ਪੈਸਾ ਹੈ। ਕੋਈ ਕਬੂਲ ਲੈਂਦਾ ਹੈ, ਕੋਈ ਨਹੀਂ ਕਬੂਲਦਾ। ਤੁਸੀਂ ਦੱਸੋ, ਤੁਸੀਂ ਇਸ ਬਾਰੇ ਆਪਣੀ ਕੀ ਰਾਏ ਦੱਸਦੇ ਹੋ? ਹਾਂਜੀ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖਣਾ। ਜੋ ਕੁਝ ਹੋਇਆ ਇਹ ਸਭ ਕੀ ਉਸ ਗੁਰੂ ਦੇ ਪੈਸੇ ਕਾਰਨ ਸੀ ਜੋ ਕਿ ਉਸਨੇ ਚੋਰੀ ਕੀਤਾ, ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਕਾਰਨ ਸੀ? ਤੁਸੀਂ ਕੀ ਸਮਝਦੇ ਹੋ ਇਸ ਬਾਰੇ? ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।